ਹੁਣ ਦੂਜੇ ਪਾਸੇ ਆ ਜਾਈਏ ਕਿ ਭਾਈ ਅਸਲ ਦੇ ਵਿੱਚ ਜਿਹੜੀ ਖਬਰ ਹੈ ਨਿਕਲ ਕੇ ਆ ਰਹੀ ਆ, ਹੁਣ ਤੇ ਮੈਂ ਦੇਖਦਾ ਪਿਆ ਸਾਂ ਕਿ ਕਈ ਨਿਊਜ਼ ਵੈਬਸਾਈਟਾਂ ਨੇ ਵੀ ਫਲੈਸ਼ ਕਰ ਰੱਖੀ ਆ।
ਹੂੰ। ਜੀ।
ਅੰਦਰ ਦੀ ਖਬਰ ਇਹ ਸੀ, ਕੱਲ ਤੱਕ ਚਰਚਾਵਾਂ ਨੇ, ਕੁਝ ਅਫਸਰ ਤੇ ਦੱਸਦੇ ਆ ਕਿ ਐਤਕੀ ਦੀਵਾਲੀ ਵੀ ਸੁੱਕੀ ਲੰਘਾਉਣ ਨੂੰ ਫਿਰਦੇ ਨੇ, ਘਰੇ ਕਹਿ ਛੱਡਿਆ, ਕਹਿੰਦੇ ਮਨ ਜਿਹਾ ਠੀਕ ਨਹੀਂ ਹੈ, ਚਿੱਤ ਨੂੰ ਚਿਤਵਨੀ ਜਿਹੀ ਲੱਗੀ ਪਈ ਆ, ਵੀ ਮਤਲਬ ਕਿ ਜੀ ਜਿਹਾ ਨਹੀਂ ਲੱਗਦਾ ਐਤਕੀ।
ਹੂੰ। ਜੀ। ਬਿਲਕੁਲ। ਹੂੰ।
ਹੁਣ ਕਈਆਂ ਦਾ ਮਨ ਖੱਟਾ ਇਸ ਕਰਕੇ ਹੋਇਆ ਪਿਆ ਕਿਉਂਕਿ ਜਿਹੜਾ ਉਹ ਫੜਿਆ ਗਿਆ ਨਾ ਕ੍ਰਿਸ਼ਨੂ ਸ਼ਾਰਦਾ, ਕ੍ਰਿਸ਼ਨੂ ਸ਼ਾਰਦਾ ਕਈਆਂ ਦੇ ਸੀ ਕੰਮ ਸਾਰਦਾ।
ਹੂੰ।
ਹੁਣ ਜਿਨ੍ਹਾਂ ਜਿਨ੍ਹਾਂ ਦੇ ਕੰਮ ਸਾਰਦਾ ਸੀ ਉਹ ਸਾਰਾ ਕੁਝ ਦੱਸਦੇ ਆ ਕਿ ਡਾਇਰੀਆਂ 'ਚ ਚੈਟਿੰਗ ਦੇ ਵਿੱਚ ਮੌਜੂਦ ਸੀ।
ਜੀ। ਜੀ।
ਕੁਝ ਡਾਇਰੀਆਂ ਨੇ, ਕੁਝ ਚੈਟਿੰਗ ਆ।
ਹੂੰ।
ਉਹਦੇ ਵਿੱਚ ਗਾਂਹ ਰੋਪੜ ਰੇਂਜ ਦੇ ਜਾਂ ਆਸ-ਪਾਸ ਦੇ ਕੁਝ ਅਫਸਰ ਜਿਹੜੇ ਆ ਉਹਨਾਂ ਬਾਰੇ CBI ਨੂੰ ਕੁਛ ਨਾ ਕੁਛ ਹੱਥ ਲੱਗਾ, ਤੇ ਜਿਨ੍ਹਾਂ ਦਾ ਕਿਤੇ ਨਾ ਕਿਤੇ ਕਹਿ ਲਓ ਕਿ ਕੰਮ ਜਿਹੜਾ ਹੈ ਨਾ ਉਹ ਵਿੰਗਾ ਟੇਢਾ ਚੱਲਦਾ ਹੈ, ਉਹ ਹੁਣ ਘਰ ਵਾਲੀ ਨੂੰ ਕਹਿੰਦੇ ਆ ਕਿ ਐਤਕੀ ਦੀ ਦੀਵਾਲੀ ਨਾ ਫਲਾਣੇ ਫਲਾਣੇ ਰਿਸ਼ਤੇਦਾਰ ਚ ਮਰਗ ਹੋ ਗਏ ਸੀ, ਆਪਾਂ ਨਾ ਹੀ ਮਨਾਈਏ ਤੇ ਚੰਗਾ ਹੈ।
ਜੀ। ਹੂੰ, ਉਧਰ ਮਨ ਮਰਿਆ ਪਿਆ ਵੈਸੇ ਡਰ ਨਾਲ ਹੈ।
ਤਾਂ ਮਤਲਬ ਹਾਂ ਬਿਲਕੁਲ, ਉਹ ਤਾਂ ਤੇਰੇ ਤੋਂ ਮਨ ਖੱਟਾ ਪੈ ਗਿਆ ਯਾਰਾਂ ਦਾ, ਤਾਂ ਮਨ ਖੱਟਾ ਹੋ ਜਾਂਦਾ ਹੈ ਸਭ।
ਹੂੰ।
ਤਾਂ ਇਦਾਂ ਅੱਜ ਅਖਬਾਰ ਦੇ ਵਿੱਚ ਮੈਂ ਖਬਰ ਵੀ ਪੜ੍ਹੀ ਸੀ ਕਿ 4-5 ਆਫੀਸਰ ਜਿਹੜੇ HS Bhullar ਦੇ ਬਹੁਤ ਕਰੀਬੀ ਸਨ ਉਹ ਰਡਾਰ ਤੇ ਹੈਗੇ। ਓਬਵੀਅਸ ਹੈ ਸੁਖਮ ਸਾਹਿਬ, ਇਹਦੇ 'ਚ ਕੋਈ ਮੇਰੇ ਖਿਆਲ ਦੇ ਨਾਲ ਅਤਕਥਨੀ ਵੀ ਨਹੀਂ ਹੁੰਦੀ ਕਿ ਜਦੋਂ ਇਸ ਤਰ੍ਹਾਂ ਦਾ ਕੰਮ ਬਣ ਜਾਂਦਾ ਹੈ, ਜਦੋਂ ਇਸ ਤਰ੍ਹਾਂ ਦਾ ਕਹਿ ਲਓ ਕਿ ਰਾਇਤਾ ਫੈਲ ਜਾਂਦਾ ਹੈ।
ਹਾਂਜੀ, ਬਿਲਕੁਲ।
ਰਾਇਤਾ ਆਪਾਂ ਕਹਿੰਦੇ ਕਿ ਡੁੱਲਿਆਂ ਬੇਰਾਂ ਦਾ ਕੁਝ ਨਹੀਂ ਉਹ ਵਿਗੜਿਆ, ਚੁੱਕ ਕੇ ਝੋਲੀ ਦੇ ਵਿੱਚ ਪਾ।
ਹੂੰ। ਜੀ।
ਪਰ ਬੇਰ ਚੁੱਕ ਕੇ ਝੋਲੀ 'ਚ ਪਾ ਸਕਦੇ ਹੋ ਤੁਸੀਂ, ਰਾਇਤਾ ਤੁਹਾਡੇ ਕੌਲੇ 'ਚੋਂ ਡੁੱਲ ਗਿਆ ਚਾਦਰ ਤੇ, ਫਿਰ ਉਹਨੂੰ ਤੁਸੀਂ ਸਮੇਟ ਨਹੀਂ ਸਕਦੇ, ਤਾਂ ਉਹਨੂੰ ਕਹਿੰਦੇ ਆ ਕਿ ਰਾਇਤਾ ਫੈਲ ਗਿਆ।
ਹੂੰ, ਹੂੰ, ਹੂੰ। ਫੈਲ ਹੀ ਜਾਂਦਾ ਫਿਰ, ਹਾਂ, ਉਹ ਫੈਲ ਹੀ ਜਾਂਦਾ। ਜੀ।
ਹੁਣ ਇਹ ਜਿਹੜਾ ਰਾਇਤਾ ਫੈਲਿਆ ਇਹ ਤੇ ਸਾਫ਼ ਆ ਨਾ ਜੀ, ਸਾਫ਼ ਆ ਕਿ ਇਹਦੇ ਵਿੱਚ ਡਰ ਤੇ ਗਾਂਹ ਹੈਗਾ, ਚਾਹੇ ਕੋਈ HS Bhullar ਦੇ ਬਹੁਤ ਨਜ਼ਦੀਕੀ ਹੋਏਗਾ, ਚਾਹੇ ਕੋਈ ਮੰਨ ਲਓ ਕੋਈ ਕਥਿਤ ਤੌਰ ਤੇ ਕਿਸੇ ਗੇਮ ਦੇ ਵਿੱਚ ਆ, ਤਾਂ ਫਿਰ ਡਰ ਤੇ ਹੈ, ਕਿਉਂਕਿ ਅੱਗੇ ਸੱਟੇਬਾਜ਼ੀ ਕਾਂਡ ਦੇ ਵਿੱਚ ਬਹੁਤ ਲਾਲਾ ਲਾਲਾ ਹੋਈ ਪਈ ਆ।
ਜੀ। ਜੀ, ਜੀ।
ਬਦਨਾਮੀ ਆਪਣੇ ਪੰਜਾਬ ਦੇ ਅਫਸਰਸ਼ਾਹੀ ਚੋਂ ਕੁਝ ਬੰਦਿਆਂ ਦੀ ਜਾਂ ਪੋਲੀਟੀਸ਼ਨ ਦੀ ਇਸ ਤਰ੍ਹਾਂ ਦੀ ਹੋਈ ਪਈ ਆ। ਪਿਛਲੇ ਦਿਨਾਂ 'ਚ ਮੈਨੂੰ ਸੁਣਨ 'ਚ ਆਇਆ ਕਿ ਕੁਝ ਬੰਦੇ ਗੁਜਰਾਤ ਗਏ ਸਨ, ਰਾਜਨੀਤਿਕ ਪਿਛੋਕੜ ਵਾਲੇ।
ਹੂੰ।
ਦੱਸਦੇ ਕਿ ਰਾਜਨੀਤਿਕ ਬੰਦਿਆਂ ਨੇ ਜਦੋਂ ਉੱਥੋਂ ਦਾ ਮਾਡਲ ਦੇਖਿਆ ਕਿ ਇੱਥੇ ਤੇ ਰੁਪਈਆ ਹੀ ਰੁਪਈਆ ਰਿਟਰਨ ਦੇ ਰੂਪ 'ਚ, ਉਹਨਾਂ ਨੇ ਇਨਵੈਸਟਮੈਂਟ ਕੀਤੀ ਆ, ਤੇ ਜਿਨ੍ਹਾਂ ਦੇ ਥਰੂ ਇਨਵੈਸਟਮੈਂਟ ਕੀਤੀ ਉਹ ਦੱਸਦੇ ਕਿ ਮਤਲਬ ਕਿ ਜਿੱਦਾਂ ਏਜੰਟ ਹੁੰਦੇ ਆ ਟਾਈਪ ਦੇ ਸਰਕਾਰ ਦੇ, ਤਾਂ ਉਹ ਤਾਂ ਲਿਸਟ ਬਣਾਈ ਬੈਠੇ ਕਿ ਪੰਜਾਬ 'ਚੋਂ ਆਹ ਬੰਦੇ ਇਨਵੈਸਟ ਕਰੀ ਜਾਂਦੇ ਆ, ਇਹਨਾਂ ਨੂੰ ਇਨਵੈਸਟਮੈਂਟ ਵੀ ਤੁਹਾਨੂੰ ਪਤਾ ਨਾ ਫਸਾ ਜਾਂਦੀ ਆ।
ਜੀ। ਹੂੰ। ਹੂੰ। ਜੀ।
ਸੋ ਗੱਲਾਂ ਇਹ ਜਿਹੜੀਆਂ ਨੇ ਪੰਜਾਬ ਬਾਰੇ ਉੱਤੋਂ ਤੱਕ ਹੋ ਰਹੀਆਂ ਕਿ ਇੱਥੋਂ ਪੈਸਾ ਤਾਂ ਬਹੁਤ ਆ ਪੰਜਾਬ 'ਚ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਬਈ ਇੱਥੋਂ ਬਿਲਡਰਸ ਤੋਂ, ਰੀਅਲ ਐਸਟੇਟ ਦੇ ਕਾਰੋਬਾਰੀਆਂ ਤੋਂ, ਸੱਟੇਬਾਜ਼ੀ ਦੇ ਜਿਹੜੇ ਕਿੰਗ ਨੇ, ਜਾਂ ਇਧਰੋਂ ਉਧਰੋਂ ਪੈਸਾ ਅਫਸਰਸ਼ਾਹੀ ਇਕੱਠਾ ਕਰ ਰਹੀ ਹੈ।
ਹੂੰ ਹੂੰ ਜੀ
ਚਰਚਾਵਾਂ ਨੇ ਸਰ, ਦਿੱਲੀ ਦਰਬਾਰ ਤੱਕ ਇਹਨਾਂ ਗੱਲਾਂ ਦੀਆਂ ਚਰਚਾਵਾਂ ਨੇ ਕਿ ਉੱਥੇ ਪੰਜਾਬ 'ਚ ਮਲਾਈ ਬਹੁਤ ਹੈ ਜੀ।
ਜੀ। ਹੂੰ
ਹੁਣ ਮਲਾਈ ਕੋਫਤੇ ਕੌਣ ਕੌਣ ਖਾਂਦਾ ਪਤਾ ਨਹੀਂ, ਪਰ ਜਿਨ੍ਹਾਂ ਨੇ ਮਲਾਈ ਕੋਫਤੇ ਖਾਧੇ ਨੇ ਸਾਹਿਬ, ਉਹਨਾਂ ਵਾਸਤੇ ਇਹ ਦਿਨ ਜਿਹੜੇ ਆ ਨਾ, ਉਹ ਕਸੂ ਜਿਵੇਂ ਗਾਣਾ ਹੈ ਨਾ, ਤੂੰ ਕੀ ਜਾਣੇ ਸਾਡੇ ਉੱਤੇ ਕਿੰਜ ਗੁਜ਼ਰੀ ਨੀ, ਦਿਨ ਤੇਰੇ ਤੇ ਬਹਾਰਾਂ ਵਾਲੇ ਆਏ ਹੋਏ ਨੇ।
ਬਸ ਹਾਂ, ਖਾ ਕੁਛ। ਹੂੰ ਬਿਲਕੁਲ ਬਿਲਕੁਲ।
ਉਧਰੋਂ ਤੇ ਦੀਵਾਲੀ ਚੱਲੀ ਜਾਂਦੀ ਹੈ, ਹੁਣ ਇਹਨਾਂ ਤੇ ਕਿੱਦਾਂ ਗੁਜ਼ਰਦੀ ਉਹ ਦੱਸ ਨਹੀਂ ਪਾ ਰਿਹਾ।
ਹੂੰ ਜੀ, ਬਿਲਕੁਲ ਬਿਲਕੁਲ। ਪਰ ਇੱਕ ਡਾਇਰੀ ਤੇ ਉਹ ਚੈਟਾਂ ਨੇ ਨਾ ਬਸ ਤੁਹਾਡੇ ਕਹਿਣ ਨੂੰ ਰਾਇਤਾ ਬਹੁਤ ਜ਼ਿਆਦਾ ਖਿਲਾਰ ਦਿੱਤਾ ਹੈ। ਪਰ ਰਾਜਵਿੰਦਰ ਸਿੰਘ ਬਾਠ ਜੀ ਕਹਿ ਰਹੇ ਕਿ ਡੀਆਈਜੀ ਭੁੱਲਰ ਕਹਿੰਦੇ ਮੇਰੇ ਨਾਲ ਦੇ ਪਿੰਡ ਦੇ ਆ, ਕਹਿੰਦੇ ਮਹਿਲ ਸਿੰਘ ਭੁੱਲਰ ਦੇ ਬੇਟੇ ਨੇ। ਹਾਂਜੀ, ਇਹ ਉਸ ਦਿਨ ਗੱਲ ਹੋਈ ਸੀਗੀ ਤੇ ਮਿੱਤਰ ਵੀ ਨੇ ਇਹਨਾਂ ਦਾ, ਜਿਹੜਾ ਦੂਸਰਾ ਬੇਟਾ ਕੁਲਦੀਪ ਸਿੰਘ ਭੁੱਲਰ ਕਹਿੰਦੇ ਇਹਨਾਂ ਦਾ ਬੇਟਾ ਹੈ।
ਹੂੰ ਹੂੰ
ਤੇ ਇੱਕ ਪਾਲੀਆ ਸਾਹਿਬ ਦਾ ਕਮੈਂਟ ਮੈਨੂੰ ਬੜਾ ਸੋਹਣਾ ਲੱਗਿਆ, ਕਹਿੰਦੇ ਇੱਕ ਭੁੱਲਰ ਦੀ ਰਿਹਾਈ ਲਈ ਕਹਿੰਦੇ ਜਨਤਾ ਅਰਦਾਸਾਂ ਕਰ ਰਹੀ ਹੈ ਤੇ ਦੂਜੇ ਭੁੱਲਰ ਨੂੰ ਅੰਦਰ ਕਰਨ ਲਈ ਕਹਿ ਰਹੀ ਹੈ। ਦੇਖੋ, ਇਹ ਵੀ ਕੰਮ ਕੰਮ ਤੇ ਹੁੰਦਾ ਹੈ, ਤੁਸੀਂ ਕਿਸ ਤਰ੍ਹਾਂ ਦਾ ਕਿਸ ਬੰਦੇ ਨੇ ਕੰਮ ਕਰਤਾ। 1000 ਕਿੱਲਾ ਜ਼ਮੀਨ ਤਾਂ ਮਖੂ ਦੇ ਨੇੜੇ ਮੰਡ ਇਲਾਕੇ ਦੇ ਵਿੱਚ ਹੈ, ਰਾਜਵਿੰਦਰ ਸਿੰਘ ਬਾਠ ਜੀ ਉਹ ਦੱਸ ਰਹੇ ਆ ਜਿਹੜੇ ਇਹਨਾਂ ਦੇ ਲਾਗੇ ਪਿੰਡ ਵਾਲੇ ਆ।
ਦੇਖੋ ਬਈ, ਇਹ ਤੇ ਹੁਣ ਵੇਖਣ ਦਾ ਵਿਸ਼ਾ ਹੈ। ਤੁਸੀਂ ਇੱਕ ਚੀਜ਼ ਜਿਹੜੀ ਹੈ ਨਾ ਬੜੀ ਇਸ ਮਾਮਲੇ 'ਚ ਅਜੀਬ ਵੇਖੋਗੇ ਕਿ ਇੱਕ ਪਾਸੇ 7.5 ਕਰੋੜ ਰਿਕਵਰੀ ਜਾਂ ਗਹਿਣੇ ਗੱਟੇ ਦੀ ਰਿਕਵਰੀ ਉਹ ਤਸਦੀਕ ਕਰ ਦਿੰਦੀ ਹੈ ਸੈਂਟਰਲ ਏਜੰਸੀ, ਪਰ ਕਮਾਲ ਦੀ ਗੱਲ ਹੈ ਕਿ ਰਿਮਾਂਡ HS Bhullar ਦਾ ਹਾਸਲ ਨਹੀਂ ਕੀਤਾ ਜਾਂਦਾ।
ਜੀ। ਹੂੰ
ਇਹ ਇੱਕ ਮੇਰੇ ਵਾਸਤੇ ਐਸਾ ਵਰਤਾਰਾ ਹੈ ਸੁਖਮ ਸਾਹਿਬ ਕਿ ਜਿਹੜਾ ਮੈਂ ਹਾਜਮੋਲਾ ਦੀ ਗੋਲੀ ਖਾ ਕੇ ਵੀ ਹਜਮ ਨਹੀਂ ਕਰ ਪਾ ਰਿਹਾ ਕਿ ਜਦੋਂ ਤੁਸੀਂ ਇੰਨਾ ਮਾਲ ਪੱਤਾ ਰਿਕਵਰ ਕਰਨ ਦਾ, ਹੁਣ ਮੈਨੂੰ ਨਹੀਂ ਪਤਾ ਉਹ ਸਾਬਤ ਹੁੰਦਾ ਹੈ ਕਿ ਨਹੀਂ ਹੁੰਦਾ, ਜਦ ਤੁਸੀਂ ਕਲੇਮ ਕਰਦੇ ਹੋ, ਦਾਅਵਾ ਕਰਦੇ ਹੋ, ਉਹ ਪੈਸਾ ਕਿੱਥੋਂ ਆਇਆ, ਕੀ ਚੈਨਲ ਸੀ, ਕਿੱਦਾਂ, ਉਹ ਸਾਰਾ ਕੁਝ ਤੁਹਾਡੀ ਕਸਟਡੀ 'ਚ ਜਦੋਂ ਇੰਟਰੋਗੇਸ਼ਨ ਹੋਏਗੀ, ਇਨਵੈਸਟੀਗੇਸ਼ਨ ਅੱਗੇ ਤੁਰੇਗੀ, ਤਦ ਹੀ ਉਹਦੀ ਮਤਲਬ ਕਿ ਟ੍ਰੇਲ ਜਿਹੜੀ ਆਪਾਂ ਕਹਿ ਲਓ ਕਿ ਤੁਸੀਂ ਫੜ ਪਾਓਗੇ ਨਾ।
ਜੀ ਜੀ।
ਪਰ ਹਿਰਾਸਤ ਦੀ ਮਿਆਦ ਤੇ ਕੁਝ ਘੰਟੇ ਰਹੀ ਹੈ ਸਾਹਿਬ।
ਹੂੰ
ਇਹ ਬੜੀ ਇਸ ਮਾਮਲੇ ਦੇ ਵਿੱਚ ਇੱਕ ਹੈਰਾਨਕੁਨ ਕੜੀ ਆ,
ਮੈਂ ਵੀ ਇਹ ਗੱਲ ਪੜ੍ਹੀ ਸੀ ਵੀ ਸਿੱਧਾ ਜੇਲ੍ਹ ਦੇ ਵਿੱਚ ਭੇਜਦਾ ਬਸ ਕੋਈ ਰਿਮਾਂਡ।
ਇਹ ਬਹੁਤ ਹੈਰਾਨ ਕਰਦਾ ਸਰ। ਇੱਥੇ ਤੁਸੀਂ ਦੇਖੋ ਕਿਆ ਜਿਹੜਾ ਪਿੱਛੇ ਜੇ ਇੱਕ ਹੋਇਆ ਸੀ ਕਾਂਡ ਚਤੁਰਵੇਦੀ ਵਾਲਾ, ਯਾਦ ਆ ਤੁਹਾਨੂੰ?
ਹੂੰ
ਚਤੁਰਵੇਦੀ ਤੋਂ ਰਿਕਵਰੀ ਕੀ ਹੋਈ ਆ? ਜ਼ੀਰੋ ਰਿਕਵਰ ਹੋਇਆ ਕੁਛ। ਕੁੜਤਾ ਪਜਾਮਾ ਸੀ, ਉੱਤੇ ਉਹਨੇ ਫਤੂਈ ਜੀ ਪਾਈ ਸੀ ਤੇ ਇੱਕ ਮੇਰੇ ਵਾਂਗੂ ਚਸ਼ਮਾ ਸੀ, ਹੋਰ ਉਹਦੇ ਕੋਲ ਕੀ ਸੀ?
ਹੂੰ ਉਹ ਇਕੱਲੇ ਸਿਗਨੇਚਰਾਂ ਦਾ ਹੀ ਰੌਲਾ ਸੀ ਯਾਰ। ਹੂੰ
ਤੇ ਉਹਨੂੰ 7 ਦਿਨ ਵਾਸਤੇ ਰਿਮਾਂਡ ਤੇ ਲਿਆ ਪੁਲਿਸ ਨੇ, ਇੱਕ ਵੀਕ ਪੂਰਾ।
ਹਾਂ ਜੀ, ਬਿਲਕੁਲ। ਹੂੰ
ਇੱਥੇ ਰਿਕਵਰੀ ਇੰਨੀ ਹੈ, ਰਿਮਾਂਡ ਤੇ ਨਾ ਲੈਣਾ ਮੇਰੇ ਤਾਂ ਸੰਘੋਂ ਨਹੀਂ ਲਹਿ ਰਿਹਾ ਇਹ ਮਾਮਲਾ। ਬਹੁਤ ਮੈਂ ਹੈਰਾਨ ਆ ਇਸ ਮਾਮਲੇ 'ਚ। ਕੁਛ ਮੇਰੇ ਖਿਆਲ ਦੇ ਨਾਲ ਇਹਦੇ 'ਚ ਹੋਰ ਵੀ ਲੋਕ ਆ ਜਿਹੜੇ ਇਸ ਗੱਲ ਤੇ ਉਂਗਲ ਧਰ ਰਹੇ ਆ। ਇਹ ਬੜਾ ਸਵਾਲ ਇੱਕ ਸਸਪੈਂਸ ਵਾਲਾ ਬਣ ਕੇ ਰਹਿ ਗਿਆ ਸੁਖਮ ਸਾਹਿਬ।
ਹੂੰ ਜੀ ਬਿਲਕੁਲ। ਮਿੰਟੂ ਜੀ, ਇੱਕ ਦੋ ਦੋਸਤ ਇੱਥੇ ਕਹਿ ਰਹੇ ਨੇ ਕਿ ਬਈ ਭੁੱਲਰ ਨੇ ਕਹਿੰਦੇ ਬਰੀ ਹੋ ਜਾਣਾ, ਰਾਜਿੰਦਰ ਸਿੰਘ ਬਾਠ ਜੀ ਕਹਿ ਰਹੇ ਨੇ, ਆਇਆ ਲੋਕ ਕਹਿੰਦੇ।
ਦੇਖੋ ਸਾਹਿਬ, ਜਦੋਂ ਬਰੀ ਹੋ ਜਾਏਗਾ ਤੇ ਅਸੀਂ ਬਰੀ ਦੀ ਖਬਰ ਕਰ ਦਿਆਂਗੇ।
ਹੂੰ ਹੂੰ
ਅਸੀਂ ਇੱਥੇ ਕੋਈ ਜੱਜ ਥੋੜੀ ਲੱਗੇ ਆ ਕਿ ਅਸੀਂ ਸਜ਼ਾ ਸੁਣਾ ਰਹੇ ਹਾਂ।
ਜੀ,
ਨਹੀਂ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਬਤ ਕਰਨਾ ਹੈ, ਇਹ ਦਾਅਵੇ ਨੇ।
ਆਪਾਂ ਤੇ ਗੱਲ। ਹੂੰ ਹੂੰ
ਜੇ ਆਪਾਂ ਦੇਖੀਏ CBI ਦੀ ਆਫੀਸ਼ੀਅਲ ਸਟੇਟਮੈਂਟ ਦੇ ਵਿੱਚ ਜੋ ਰਿਕਵਰੀ ਉਹਦਾ ਕਲੇਮ ਹੈ, ਸਾਡਾ ਨਹੀਂ ਹੈ ਸਾਹਿਬ।
ਜੀ।
ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਤੁਹਾਡੇ ਆਖੇ ਲੱਗ ਕੇ ਕਹਿ ਦਿੰਦੇ ਹਾਂ ਕਿ ਭਾਈ ਫਲਾਣਾ ਬਤਾ।
ਹੂੰ ਚਲੋ ਇਹ ਇੱਕ ਹਵਾਲਾ ਵੀ ਚਲੋ ਨਾਲ ਹੀ।
ਸਾਡਾ ਕੰਮ ਹੈ ਸੂਚਨਾ ਦਾ ਕਿ ਜੋ ਚੱਲ ਰਿਹਾ ਇਸ ਵੇਲੇ ਮਾਮਲਾ।
ਹੂੰ
ਜੀ
ਬੇਅੰਤ ਸੰਧੂ ਜੀ ਦਾ ਮੈਂ ਕਮੈਂਟ ਨਾਲ ਪੜ੍ਹ ਦੇਣਾ, ਸ਼ਾਇਦ ਉਹ ਜੁੜਦਾ ਹੀ ਹੈ ਇਹਦੇ ਨਾਲ। ਉਹ ਕਹਿੰਦੇ ਵੀ ਭੁੱਲਰ ਦਾ ਬੇਟਾ CBI ਦਾ ਕਹਿੰਦੇ ਸਰਕਾਰੀ ਵਕੀਲ ਹੈ, ਤਾਂ ਸ਼ਾਇਦ ਇਹ ਉਹਦਾ ਵੀ ਲੱਗਦਾ ਹੋਣਾ ਕਿ ਸ਼ਾਇਦ ਕਿਤੇ ਪਊ ਪਏਗਾ।
ਨਹੀਂ, ਇਹ ਤੁਹਾਡੀ ਇਨਫੋਰਮੇਸ਼ਨ ਕੁਝ ਹੱਦ ਤੱਕ ਠੀਕ ਹੈ ਤੇ ਕੁਝ ਹੱਦ ਤੱਕ ਗਲਤ ਆ, ਕਿਉਂਕਿ ਉਹ ਐਡਵੋਕੇਟ ਜਨਰਲ ਦੀ ਟੀਮ 'ਚ ਆ, ਨਾ ਕਿ CBI ਦਾ ਸਰਕਾਰੀ ਵਕੀਲ ਹੈ।
ਹੂੰ CBI ਜੀ, ਇਹ ਤੁਸੀਂ ਪਹਿਲੇ ਦਿਨ ਹੀ ਦੱਸਤੀ ਸੀ ਗੱਲ।
ਹਾਂਜੀ, ਅਸੀਂ ਪਹਿਲੇ ਦਿਨ ਹੀ ਦੱਸਤਾ ਸੀ ਔਰ ਉਹ ਬਹੁਤ ਯੰਗ ਉਮਰ 'ਚ ਅੱਛਾ ਵਕੀਲ ਹੈ।
ਹੂੰ
ਦੇਖੋ, ਜਿਹੜੀ ਚੀਜ਼ ਦੀ ਸਿਫਤ ਕਰਨੀ ਬਣਦੀ ਹੈ ਉਹ ਸਿਫਤ ਵੀ ਕਰਨੀ ਚਾਹੀਦੀ ਹੈ।
ਜੀ।
ਠੀਕ ਹੈ ਜੀ। HS Bhullar Gatka federation of India ਵੀ ਚਲਾ ਰਹੇ ਸਨ, ਠੀਕ ਹੈ ਨਾ ਜੀ।
ਹੂੰ
ਉਹਦੇ ਵਿੱਚ ਗਾਂਹ ਇੱਕ ਪੰਜਾਬ ਗੱਤਕਾ ਐਸੋਸੀਏਸ਼ਨ ਹੈ, ਉਹ ਚਲਾ ਰਹੇ ਸਨ RSS Sohal. ਇਹ ਦੋਨੇ ਪੁਲਿਸ ਆਫੀਸਰ ਹੈ, ਇੱਕ ਸਾਬਕਾ ਇੱਕ ਮੌਜੂਦਾ, ਠੀਕ ਹੈ ਨਾ ਜੀ।
ਜੀ।
ਉਹਦੇ ਤੇ ਮੈਂ ਸਵਾਲ ਜ਼ਰੂਰ ਖੜਾ ਕਰ ਸਕਦਾ ਕਿ ਹਾਂ ਭਾਈ ਇੱਦਾਂ ਉੱਦਾਂ, ਪਰ ਪ੍ਰਾਪਤੀਆਂ ਵੀ ਉਹਨਾਂ ਦੀਆਂ ਹੈਗੀਆਂ ਨੇ, ਇਹਦੇ 'ਚ ਵੀ ਕੋਈ ਸ਼ੱਕ ਨਹੀਂ।
ਹੂੰ
ਗੱਤਕਾ ਤੁਸੀਂ ਦੇਖੋ ਕਿ ਬਹੁਤ ਵੱਡੇ ਪੱਧਰ ਤੇ ਪਸਾਰ ਵੀ ਹਾਸਲ ਕਰ ਚੁੱਕਾ ਹੈ।
ਜੀ ਜੀ।
ਦੋਨੇ ਚੀਜ਼ਾਂ ਹੁੰਦੀਆਂ ਨੇ ਨਾ, ਦੋਨੇ ਚੀਜ਼ਾਂ ਹੁੰਦੀਆਂ।
ਆਓ ਜੋ ਚੰਗਾ ਹੋ ਰਿਹਾ ਉਹ ਵੀ ਠੀਕ ਹੈ, ਜਿਹੜਾ ਦੂਸਰੇ ਪਾਸੇ ਆ।
ਤਾਂ ਦੇਖੋ, ਇਹ ਮਾਮਲਾ ਅੱਡ ਆਪਣੀ ਜਗ੍ਹਾ ਤੇ ਸੀ ਤੇ ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ ਕਿ HS Bhullar ਦਾ ਮੁੰਡਾ ਛੋਟੀ ਉਮਰ ਦੇ ਵਿੱਚ ਬਹੁਤ ਬਿਹਤਰੀਨ ਵਕੀਲ ਹੈ।
ਹੂੰ
ਬਿਹਤਰੀਨ ਵਕੀਲ ਇਸ ਤਰ੍ਹਾਂ ਹੈ ਜਨਾਬ ਕਿ ਜੋ ਬੇਅਦਬੀਆਂ ਵਾਲਾ ਪਿਛਲੇ ਸਮੇਂ 'ਚ ਆਪਾਂ ਖਰੜਾ ਦੇਖਿਆ ਸੀਗਾ, ਅਸੈਂਬਲੀ 'ਚ ਆਇਆ, ਉਸ ਟੀਮ ਦੇ ਵਿੱਚ ਮੁੱਖ ਤੌਰ ਤੇ ਉਹਦੀ ਮੈਂ ਨਾ ਨਾਂ ਭੁੱਲ ਗਿਆ, ਵਿਸਰ ਗਿਆ, ਸ਼ਾਇਦ ਗੁਰਮਨ ਕੇ ਕੁਛ ਐਸਾ ਨਾਮ ਹੈ।
ਜੀ। ਹੂੰ
ਤਾਂ ਮਤਲਬ ਕਿ ਇਹ HS Bhullar, GS Bhullar ਕਹਿ ਲਓ, ਕੁਛ ਐਸਾ ਨਾਮ ਹੈ।
ਜੀ।
ਤਾਂ ਉਹਨੇ ਇੱਕ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਆ।
ਹੂੰ
ਤਾਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਨਾ।
ਜੀ ਜੀ।
HS Bhullar ਇਸ ਵੇਲੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ, ਠੀਕ ਹੈ ਆਪਣੀ ਜਗ੍ਹਾ, ਪਰ ਉਹਨਾਂ ਦੇ ਸੁਪੁੱਤਰ 'ਚ ਜੋ ਕਾਬਲੀਅਤ ਉਹ ਆਪਣੀ ਜਗ੍ਹਾ ਹੈ।
ਉਹ ਆਪਣੀ ਜਗ੍ਹਾ ਜੀ।
ਪਰ ਜੇ ਮੰਨ ਲਓ ਸੱਚੀਓ ਫਰਜ਼ ਕਰੋ ਸੁਖਮ ਸਾਹਿਬ ਕਿ ਜੇ ਮੰਨ ਲਓ ਮੈਂ ਇੱਕ ਮੁਲਜ਼ਮ ਹਾਂ ਤੇ ਮੇਰਾ ਬੇਟਾ ਕਿਤੇ ਸਰਕਾਰੀ ਵਕੀਲ ਕੱਲ੍ਹ ਨੂੰ ਲੱਗ ਜਾਵੇ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਛੱਡ ਦੇਣਗੇ।
ਹੂੰ
ਇਹ ਹੈ ਕਿ ਉਹ ਇਸ ਕੇਸ ਦੇ ਨਾਲ ਕੋਈ ਸੰਬੰਧ ਨਹੀਂ ਰੱਖ ਸਕਦਾ।
ਜੀ।
ਜੇ ਹੋਏਗਾ ਵੀ ਉਸ ਕੋਰਟ ਦੇ ਵਿੱਚ ਉਹ ਕੇਸ ਨਹੀਂ ਝਗੜ ਸਕਦਾ, ਕਿਸੇ ਵੀ ਪ੍ਰਕਾਰ ਦੀ ਉਹਦੀ ਇਨਵੋਲਵਮੈਂਟ ਨਹੀਂ ਹੋਏਗੀ।
ਹੂੰ ਹੂੰ
ਇਹ ਚੀਜ਼ਾਂ ਹੁੰਦੀਆਂ। ਇਹ ਨਹੀਂ ਹੈ ਕਿ ਸਰਕਾਰੀ ਵਕੀਲ ਜਾਂ ਕੋਈ ਤੁਹਾਡਾ ਤੇ ਤੁਹਾਡੇ ਤੇ ਕੋਈ ਮੁਕੱਦਮਾ ਨਹੀਂ ਬਣ ਸਕਦਾ।
ਜੀ ਜੀ, ਬਿਲਕੁਲ ਬਿਲਕੁਲ।
ਇਹ ਵੀ ਮੈਂ ਤੁਹਾਨੂੰ ਦੱਸ ਦਿਆਂ।